ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਸੂਬੇ ਵਿੱਚ ਆਏ ਦਿਨ ਕਤਲੋ ਗਾਰਤ ਤੇ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਇੱਕ ਕੱਪੜਾ ਵਪਾਰੀ ਦੇ ਬੇਟੇ ਦੇ ਉੱਤੇ ਸ਼ਰੇਆਮ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਮਾਮਲਾ ਇਹ ਸਾਹਮਣੇ ਆਇਆ ਜਦੋਂ ਕੱਪੜਾ ਵਪਾਰੀ ਦਾ ਬੇਟਾ ਆਪਣੀ B M W ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲ ਕੇ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਇੱਕੇ ਦਮ ਉਸ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਗਈ ਹੈ। ਇਹ ਫਾਇਰਿੰਗ ਅਣਪਛਾਤੇ ਨੌਜਵਾਨਾਂ ਵੱਲੋਂ ਕੀਤੀ ਗਈ ਜੋ ਉਸ ਦਾ ਪਿੱਛਾ ਕਰ ਰਹੇ ਸੀ। ਇੱਕ ਬਰੇਜ਼ਾ ਗੱਡੀ ਤੇ, ਚਿੱਟੇ ਰੰਗ ਦੀ ਗੱਡੀ ਤੇ ਉਸ ਦਾ ਪਿੱਛਾ ਕੀਤਾ ਜਾ ਰਿਹਾ ਸੀ। ਅਚਾਨਕ ਉਹਨਾਂ ਨੇ ਉਸ ਗੱਡੀ ਦੇ ਤਾਬੜਤੋੜ ਫਾਇਰਿੰਗ ਜੋ ਕਰਨੀ ਉਹ ਸਟਾਰਟ ਕਰ ਦਿੱਤੀ। ਇਸ ਨੂੰ ਦੇਖਦੇ ਹੋਏ B M W ਸਵਾਰ ਜੋ ਮੌਕੇ ਤੇ ਡਰ ਗਿਆ, ਉਸ ਨੇ ਕਾਰ ਨੂੰ ਉੱਥੋਂ ਭਜਾ ਲਿਆ ਤੇ ਆਪਣੀ ਜਾਨ ਦੀ ਉਸਨੇ ਹਿਫਾਜ਼ਤ ਕਰ ਲਈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਪਣੀ ਅਗਲੀ ਕਾਰਵਾਈ ਜੋ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੋਸ਼ੀਆਂ ਨੇ ਉਸ ਤੇ ਜੋ ਫਾਇਰਿੰਗ ਕੀਤੀ ਆ, ਉਹਨਾਂ ਵਿੱਚੋਂ ਉਹ ਕੁਝ ਦੇ ਚਿਹਰੇ ਉਹ ਪਹਿਚਾਣਦਾ, ਉਹਨਾਂ ਦਾ ਨਾਮ ਵੀ ਉਹ ਦੱਸਣ ਵਿੱਚ ਕਾਮਯਾਬ ਹੋਇਆ ਹੈ। ਪਰ ਪ੍ਰਸ਼ਾਸਨ ਦਾ ਫਿਰ ਇੱਕ ਵਾਰ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਸੂਬੇ ਵਿੱਚ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਕਿਸ ਹੱਦ ਤੱਕ ਜੋ ਡਾਵਾਂਡੋਲ ਹੋ ਚੁੱਕੀ ਹੈ। ਇਸ ਬਾਰੇ ਆਪਣੀ ਰਾਏ ਵੀ ਤੁਸੀਂ ਜ਼ਰੂਰ ਦਿਓ।
ਅੱਜ ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗੰਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀਗੇ ਜਿਹਨਾਂ ਨੇ ਹਮਲਾ ਕੀਤਾ?
ਉਹਦੇ ਅੱਗੇ ਦੋ ਜਿਹੜੇ ਜਾਣੇ ਸੀ, ਉਹਨਾਂ ਨੂੰ ਪਹਿਚਾਣਦੇ, ਬਾਈ ਨੇਮ ਵੀ ਜਾਣਦੇ ਨੇ, ਉਹਨਾਂ ਦੀ ਫੋਟੋ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਹ ਗੱਡੀ ਕਿਹੜੀ ਕਿਹੜੀ ਸੀਗੀ? ਵਾਈਟ ਬਰੀਜ਼ਾ ਵਾਈਟ ਗੱਡੀ ਸੀ ਤੇ ਪਿੱਛੇ ਤਿੰਨ ਚਾਰ ਜਾਣੇ ਸੀ, ਫੁੱਲ ਗੱਡੀ ਫੁੱਲ ਸੀ ਜੀ।
ਬਰੀਜ਼ਾ ਗੱਡੀ,
ਇੱਕ ਆਰਿਅਨ ਹੈ ਜੀ, ਇੱਕ ਦੀਪਾ ਪੂਰਾ ਹੈ ਜੀ।
ਇੱਕ ਦੀਪਾ ਪੂਰਾ।
ਕੋਈ ਰੰਜਿਸ਼ ਹੈਗੀ ਪੁਰਾਣੀ?
ਰੰਜੀਸ਼ ਪੁਰਾਣੇ ਜੀ, ਰੰਜੀਸ਼ ਕੋਈ ਨਹੀਂ ਜੀ।
ਰੰਜਿਸ਼ ਕੋਈ ਨਹੀਂ ਗੀ।
ਮਾਡਲ ਟਾਊਨ ਪਹਿਲਾਂ ਇਹਦੇ ਦੋਸਤਾਂ ਤੇ ਇਹਦੇ ਤੇ ਗੈਰੀ ਭਾਰਦਵਾਜ ਤੇ ਫਾਇਰਿੰਗ ਹੋਈ ਸੀ, ਜਿਹ 'ਚ ਇਹ ਗਵਾਹ ਸੀਗਾ ਉਸ ਕੇਸ 'ਚ। ਇਹਦੇ ਨਾਲ ਦੇ ਦੋਸਤਾਂ ਨੂੰ ਦੋ, ਇੱਕ ਨੂੰ ਦੋ ਗੋਲੀਆਂ ਨੇ, ਇੱਕ ਗੋਲੀ ਲੱਗੀ ਸੀ। ਉਹ 'ਚੋਂ ਜਿਹੜੇ ਛੇ ਬਾਈ ਨੇਮ ਸੀਗੇ, ਵੀਹ ਬੰਦੇ ਦੂਜੇ ਸੀਗੇ, ਉਹ 'ਚ ਬਾਈ ਨੇਮ ਵਾਲਾ ਕੋਈ ਨਹੀਂ ਫੜਿਆ ਗਿਆ। ਅਣਜਾਣ ਤਿੰਨ ਚਾਰ ਅਰੈਸਟ ਹੋਏ ਨੇ, ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ। ਉਹ ਇਹਨਾਂ ਨੂੰ ਦੁਬਾਰਾ ਮਾਰਨ ਨੂੰ ਫਿਰਦੇ ਨੇ।
ਪਹਿਲਾਂ ਵੀ ਬੜੀ ਮੁਸ਼ਕਿਲ ਇਹਨਾਂ ਦੀ ਜਾਨ ਬਚੀ ਸੀਗੀ।
ਬਚੀ ਸੀ।
ਹੁਣ ਚਾਹੁੰਦੇ ਕੀ ਹੋ ਸਰ?
ਚਾਹੁੰਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਾਨੂੰਨ ਆਪਣਾ ਕੰਮ ਕਰੇ।
ਇਹ ਆਊਟ ਆਫ ਕੰਟਰੀ ਭੱਜ ਜਾਂਦੇ। ਉਹ ਹੀਬੀ ਚੋਂ Coffee ਪੀ ਕੇ ਬਾਹਰ ਨਿਕਲ ਰਹੇ ਸੀ, ਤਿੰਨ ਫਰੈਂਡ ਸੀਗੇ ਤੇ ਇੱਕਦਮ ਕਿਸੇ ਗੱਡੀ ਨੇ ਇਹਨਾਂ ਦਾ ਪਿੱਛਾ ਕੀਤਾ। ਇਹਨਾਂ ਨੂੰ ਐਂ ਲੱਗਿਆ ਵੀ ਕੋਈ ਗੱਡੀ ਪਿੱਛਾ ਕਰ ਰਹੀ ਹੈ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ 'ਚ ਉਹ ਨਾਲ ਮਾ- ਲਿਆ ਕੇ ਉਹਨਾਂ ਨੇ ਗੱਡੀ ਮਾਰੀ ਤੇ ਦੋ ਤਿੰਨ ਵਾਰੀ ਅੱਛੀ ਤਰ੍ਹਾਂ ਗੱਡੀ ਮਾਰੀ ਤੇ ਬਿਲਕੁਲ ਗੱਡੀ ਡੈਮੇਜ ਕਰਤੀ। ਫਿਰ ਉਹਨਾਂ ਨੇ ਨਾਲ ਹੀ ਫਾਇਰਿੰਗ ਸ਼ੁਰੂ ਕਰਤੀ। ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ ਇਹਨਾਂ ਤੇ ਨਾ। ਤੇ ਇਹ ਨਹੀਂ ਪਤਾ, ਕਾਫੀ ਗੋਲੀਆਂ ਚੱਲੀਆਂ ਤੇ ਗੋਲੀਆਂ ਅਜੇ ਵੀ ਗੱਡੀ ਦੇ ਵਿੱਚ ਨੇ, ਇੱਕ ਨੀਚੇ ਵੀ ਹੈ, ਗੱਡੀ ਦੀ ਡੋਰ ਤੇ ਵੀ ਲੱਗੀ ਹੋਈ ਹੈ।
ਕਿੰਨੀਆਂ ਗੋਲੀਆਂ ਚੱਲੀਆਂ?
ਸਾਰੇ ਸ਼ੀਸ਼ੇ ਸ਼ੂਸ਼ੇ ਸਭ ਡੈਮੇਜ ਹੋ ਗਏ। ਤੇ ਇਨ- ਇਹਨਾਂ ਨੇ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਹ 'ਚ ਦੋ ਮੁੰਡਿਆਂ ਨੂੰ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਫੜੇ ਨਹੀਂ ਗਏ, ਇਸ ਲਈ ਉਹਨਾਂ ਦੇ ਜ਼ਿਆਦਾ ਹੀ ਹੌਸਲੇ ਬੁਲੰਦ ਹੋਏ ਹੋਏ ਆ ਵੀ ਕੋਈ ਕਾਰਵਾਈ ਨਹੀਂ ਹੋਈ।
ਹੈ ਕੌਣ ਨੇ ਇਹ?
ਵੈਰੀਫਾਈ ਕਰ ਰਹੇ ਇਹਨਾਂ ਦੇ ਇੱਕ ਦੋ ਅ, ਅ, ਬੰਦਿਆਂ ਨਾਲ ਪਹਿਲਾਂ ਹੋਇਆ ਵਾ ਇਹਨਾਂ ਦਾ ਅ, ਪਰਚਾ ਵਗੈਰਾ, ਉਹਦਾ ਵੈਰੀਫਾਈ ਕਰ ਰਹੇ ਆ, ਇਹਨਾਂ ਨੂੰ ਸ਼ੱਕ ਹੈ ਉਹਨਾਂ ਤੇ ਹੈ ਤੇ ਬਾਕੀ ਪੜਤਾਲ ਚੱਲ ਰਹੀ ਹੈ।
ਕਿੰਨੇ ਫਾਇਰ ਕੀਤੇ ਗਏ ਨੇ ਸਰ?
ਦੋ ਫਾਇਰ ਕੀਤੇ ਹਾਂਜੀ।